ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਲੋਕਾਂ ਦੀ ਵੀ ਤੁਹਾਡੀ ਤਰੱਕੀ ਦੇ ਨਾਲ ਨਾਲ, ਤੁਹਾਡੀ ਸਕਸੈਸ ਦੇ ਨਾਲ ਨਾਲ ਲੋਕਾਂ ਦੀ ਸੋਚ ਵੀ ਬਦਲ ਜਾਂਦੀ ਆ, ਹਨਾ। ਕਿਸੇ ਦੀ ਕਿੱਦਾਂ ਹੋ ਜਾਂਦੀ ਹੈ, ਕਿਸੇ ਦੀ ਕਿੱਦਾਂ ਹੋ ਜਾਂਦੀ ਆ। ਆਲਮੋਸਟ ਆਪਾਂ ਦੇਖਦੇ ਹਾਂ ਕਿ ਜਦੋਂ ਤੁਸੀਂ ਕਿਸੇ ਫੀਲਡ ਤੇ ਵਰਕ ਕਰ ਰਹੇ ਹੁੰਦੇ ਹੋ ਨਾ, ਤੇ ਉਹਦੇ ਵਿੱਚ ਤੁਸੀਂ ਸਟਰਗਲ ਕਰ ਰਹੇ ਹੁੰਦੇ ਹੋ, ਮਿਹਨਤ ਕਰ ਰਹੇ ਹੋ, ਬਟ ਕਈ ਵਾਰ ਸਕਸੈਸ ਨਹੀਂ ਮਿਲਦੀ ਹੈ ਨਾ, ਟਾਈਮ ਲੇਟ ਹੋ ਜਾਂਦਾ, ਤਾਂ ਲੋਕ ਕਹਿਣਾ ਸ਼ੁਰੂ ਕਰ ਦੇਣਗੇ ਇਹ ਤੇਰੇ ਵੱਸ ਦੀ ਗੱਲ ਨਹੀਂ ਹੈਗੀ, ਹਨਾ। ਇੱਕ ਤਾਨੇ ਮਿਹਣੇ ਹੈ ਨਾ, ਕਮੈਂਟ ਕਰਨੇ, ਟੌਂਟ ਮਾਰਨੀ ਹੈ ਨਾ ਵੀ ਤੂੰ ਕੋਈ ਹੋਰ ਕੰਮ ਦੇਖ ਲੈ, ਇਹ ਤੇਰੇ ਤੋਂ ਨਹੀਂ ਹੋਣਾ, ਇਹ ਤੇਰੇ ਵੱਸ ਦਾ ਕੰਮ ਨਹੀਂ ਹੈਗਾ। ਬਟ ਜਦੋਂ ਤੁਸੀਂ ਉਹ ਚੀਜ਼ ਨੂੰ ਹਾਸਲ ਕਰ ਲੈਂਦੇ ਹੋ, ਆਪਣੇ ਮੁਕਾਮ ਤੇ ਪਹੁੰਚ ਜਾਂਦੇ ਹੋ ਨਾ, ਕਿਸੇ ਪੋਜੀਸ਼ਨ ਤੇ ਪਹੁੰਚ ਜਾਂਦੇ ਹੋ, ਤਾਂ ਉਹੀ ਲੋਕ, ਉਹਨਾਂ ਹੀ ਲੋਕ ਜਿਹੜੇ ਚੇਂਜ ਹੋ ਜਾਂਦੀ ਹੈ ਨਾ। ਫਿਰ ਉਹੀ ਲੋਕ, ਅਸੀਂ ਕਿਹਾ ਸੀ ਨਾ ਇਹ ਇੱਕ ਵਾਰੀ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੋਊਗਾ, ਕੋਈ ਗੱਲ ਨਹੀਂ, ਟਾਈਮ ਲੱਗ ਜਾਂਦਾ, ਇਦਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨਾ। ਤੇ ਇੱਥੇ ਆਪਾਂ ਇਹ ਵੀ ਗੱਲ ਕਰਾਂਗੇ, ਕਈ ਲੋਕ ਕਈ ਲੋਕਾਂ ਦੀ ਸੋਚ ਇਦਾਂ ਦੀ ਹੋ ਜਾਂਦੀ ਆ, ਉਹ ਉਹ ਤੁਹਾਡੀ ਜਦੋਂ ਤੁਸੀਂ ਸਕਸੈਸ ਹੁੰਦੇ ਹੋ ਤਾਂ ਉਹਨਾਂ ਦੀ ਵਰਡਿੰਗ ਇਹ ਹੋ ਜਾਂਦੀ ਆ ਵੀ ਲੈ ਇਹ ਤਾਂ ਕਰਮਾਂ ਵਾਲਾ ਸੀ, ਇਹਦੀ ਲੱਕ ਚੰਗੀ ਸੀ, ਹਨਾ। ਉੱਥੇ ਫਿਰ ਲੱਕ ਨੂੰ ਲੈ ਆਉਣਗੇ, ਹਨਾ। ਬਟ ਜਿਹੜੀ ਤੁਸੀਂ ਮਿਹਨਤ ਕੀਤੀ ਹੁੰਦੀ ਆ, ਇੰਨੀ ਸਟਰਗਲ, ਇੰਨਾ ਹਾਰਡ ਵਰਕ ਕੀਤਾ, ਉਹ ਲੋਕਾਂ ਨੂੰ ਨਹੀਂ ਦਿਖਦਾ ਹੈਗਾ ਵੀ ਉਸ ਪਰਸਨ ਨੇ ਇੱਥੇ ਤੱਕ ਪਹੁੰਚਣ ਲਈ ਕਿੰਨਾ ਹਾਰਡ ਵਰਕ ਕੀਤਾ, ਦਿਨ ਰਾਤ ਇੱਕ ਕੀਤਾ ਨਾ, ਇੰਨੀ ਮਿਹਨਤ ਕੀਤੀ। ਬਟ ਉਹ ਕਹਿਣਗੇ ਲੈ ਇਹ ਤਾਂ ਕਿਸਮਤ ਚੰਗੀ ਸੀ, ਸਾਡਾ ਫਲਾਨਾ ਬੰਦਾ ਸੀਗਾ, ਸਾਡਾ ਉਹ ਰਿਸ਼ਤੇਦਾਰ ਸੀਗਾ, ਉਹ ਵੀ ਇਹੀ ਕੰਮ ਕਰਦਾ ਸੀ, ਉਹਨੂੰ ਤਾਂ ਜੋਬ ਨਹੀਂ ਮਿਲੀ, ਗੌਰਮੈਂਟ ਜੋਬ ਨਹੀਂ ਮਿਲੀ, ਇਹਨੂੰ ਗੌਰਮੈਂਟ ਜੋਬ ਮਿਲ ਗਈ, ਇਹ ਕਰਮਾਂ ਵਾਲਾ। ਬਸ ਉੱਥੇ ਫਿਰ ਨਾ ਕਰਮ ਲੈ ਕੇ ਆ ਜਾਣਗੇ ਵੀ ਹਾਂ ਯਾਰ ਇਹ ਤਾਂ ਲੱਕੀ ਆ ਨਾ, ਹਾਰਡ ਵਰਕ ਕੋਈ ਨਹੀਂ ਦੇਖਦਾ ਹੈਗਾ। ਇਸ ਕਰਕੇ ਜਿਹੜੀ ਤੁਹਾਡੀ ਤਰੱਕੀ ਹੈ ਨਾ, ਤੁਹਾਡੀ ਤਰੱਕੀ ਦੇ ਨਾਲ ਨਾਲ ਲੋਕਾਂ ਦੀ ਸੋਚ, ਅੱਜ ਦੇ ਜੋ ਲੋਕ ਨੇ ਉਹਨਾਂ ਦੀ ਸੋਚ ਬਦਲਦੀ ਰਹਿੰਦੀ ਹੈ ਨਾ। ਜੇ ਤੁਸੀਂ ਤਰੱਕੀ ਨਹੀਂ ਕਰਦੇ ਤਾਂ ਉਹ ਹੋਰ ਸੋਚ ਬਣਾ ਲੈਂਦੇ ਨੇ, ਜੇ ਤੁਸੀਂ ਸਕਸੈਸ ਹੋ ਜਾਂਦੇ ਹੋ ਤਾਂ ਉਹਨਾਂ ਦੀ ਸੋਚ ਜਦੀ ਬਦਲ ਜਾਂਦੀ ਆ। ਇਦਾਂ ਦੇ ਦੋਗਲੇ ਲੋਕਾਂ ਤੋਂ ਬਚਿਆ ਕਰੋ, ਕੋਸ਼ਿਸ਼ ਕਰਿਆ ਕਰੋ ਉਹਨਾਂ ਨਾਲ ਮੇਲ ਮਿਲਾਪ ਰੱਖੋ ਜਿਨ੍ਹਾਂ ਦੀ ਸੋਚ ਸਮੇਂ ਦੇ ਨਾਲ ਨਹੀਂ ਬਦਲਦੀ ਹੈਗੀ ਹਨ। ਸਮੇਂ ਦੇ ਨਾਲ ਬਦਲਣਾ ਜ਼ਰੂਰ ਪੈਂਦਾ, ਬਟ ਜਿਹੜੀ ਤੁਹਾਡੀ ਸੋਚ ਹੁੰਦੀ ਹੈ ਨਾ, ਉਹ ਤੁਹਾਡੀ ਜੋ ਸੋਚ ਹੈ, ਚੰਗੀ ਸੋਚ ਹੈ, ਉਹਨੂੰ ਉਦਾਂ ਹੀ ਰੱਖਣਾ ਚਾਹੀਦਾ ਨਾ। ਸੋਚ ਨਾ ਬਦਲਿਆ ਕਰੋ, ਸਮੇਂ ਦੇ ਨਾਲ ਬਦਲੋ ਜ਼ਰੂਰ। ਜੇ ਸਮਾਂ ਫਾਸਟ ਚੱਲਦਾ ਤਾਂ ਆਪ ਵੀ ਫਾਸਟ ਚੱਲੋ, ਹਨਾ। ਤੇ ਇਹ ਨਹੀਂ ਵੀ ਸਮਾਂ ਲੰਘੀ ਜਾਂਦਾ ਤੇ ਅਸੀਂ ਉਸ ਚੀਜ਼ ਨੂੰ ਸਲੋ ਸਲੋ ਕਰਦੇ ਹਾਂ, ਹਨਾ। ਸੋਚ ਨੂੰ ਆਪਣੀ ਨੂੰ ਕਾਇਮ ਰੱਖੋ। ਸੋ ਇੱਥੇ ਵੀਡੀਓ ਖਤਮ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri Akal.